ਆਪਾਂ ਅੱਜਾ ਪੱਤਰ ਜਾਣ ਇਕਤਾ ਪ੍ਰੋਸੈਸ ਨੂੰ ਹੋਰ ਅੱਗੇ ਤੋਰਨ ਵਾਸਤੇ ਉਹ ਦਲ ਰਹੀ ਮੋਰਚੇ ਦੇ ਵਿੱਚ ਦੋਨੇ ਮੋਰਚਾਂ ਚ ਉਹਨਾਂ ਨਾਲ ਇਕਤਾ ਦੇ ਪ੍ਰੋਸੈਸ ਨੂੰ ਹੋਰ ਅੱਗੇ ਚਲਾਉਣ ਵਾਸਤੇ ਆਪਾਂ ਚੱਲ ਕੇ ਪੱਤਰ ਲੈਣੇ ਚੱਲੇ ਹਾਂ। ਬੰਦੇਾਲ ਸਾਹਿਬ ਦਾ ਪਤਾ ਲੈਣ ਵੀ ਚੱਲੇ ਆ। ਇੱਕ ਦਰਾਨ ਜਦੋਂ ਅਸੀਂ ਮੋਰਚੇ 'ਚ ਦਾਖਲ ਹੋਣਾ ਸਾਡਾ ਕੋਈ ਵੀ ਸਾਥੀ ਉਧਰੋਂ ਦੇ ਕੋਈ ਕਿਸੇ ਕਿਸਮ ਦਾ ਕੋਈ ਆਪ ਬੰਦਾ ਜੇ ਖਾਸ ਬੰਦਾ ਤੁਨ ਜਾਨ ਨਾਲ ਉਸੇ ਆ ਕੇ ਥੋੜੀਆਂ ਅੱਖਾਂ ਖੁੱਲ ਗਈਆਂ ਉਸੇ ਪਦਾਰੋਂ ਤੁਸੀਂ ਮੋਰਚਾ ਵੇਚ ਕੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਸਾਨੂੰ ਬਹਿ ਲੈ ਇਥੋਂ ਤੱਕ ਵੀ ਮੇਰਾ ਡਾਇਨਾਮਿਕ ਗਾਲ ਵੀ ਕੱਢ ਦਿੰਦਾ ਦਾ ਤੁਨ ਗਾਲ ਵੀ ਝੱਲਣੀ ਕਰ ਅਸੀਂ ਤੁਹਾਡੇ ਆਪੂਆਂ ਤੁਹਾਡੇ ਮੂਰੇ ਆ ਜੇ ਸਾਡੇ ਤੇ ਕੋਈ ਵੀ ਕੋਈ ਨੌਕ ਪਾਵੇ ਵੀ ਸਾਨੂੰ ਕੋਈ ਧੱਕੇ ਮੁਕਤੀ ਨਹੀਂ ਕਰਦੇ ਅਸੀਂ ਚੱਲਾਂਗੇ ਭਰਾਵੋ ਸਾਡਾ ਸੋਡਾ ਰੋਲ ਇਹ ਹੋਣਾ ਚਾਹੀਦਾ ਕਿਉਂਕਿ ਤੁਸੀਂ ਨੌਜਵਾਨ ਹੋ। ਕੇ ਸਾਨੂੰ ਜੋ ਮਰਜ਼ੀ ਕਹਿ ਦੇਣਾ। ਤੁਸੀਂ ਐ ਦਿਖਾਉਣਾ ਕਿ ਯਾਰ ਅਸੀਂ ਤਾਂ ਇਤਨਾ ਬਸ ਕਰਿਆ ਬਾਈ। ਬਸ। ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਛਦਾ ਹੈ। ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਣੇ ਸਾਰੇ ਮੋਰਚੇ ਨੂੰ ਖਤਾਈ ਪਾ ਦੇ। ਆਪਾਂ ਜਿਹੜਾ ਲੀਕ ਕਿਹਾ ਹੈ। ਉਹਦੇ ਤੇ ਪੂਲ ਜਾਣਨਾ ਸਾਡੀ ਅੱਜ ਸਮਝਦੇ ਆ ਵੀ ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਹੁਣ ਸੋਢੀ ਬਣ ਗਈ। ਕਿਉਂਕਿ ਅਸੀਂ ਜਿਹੜੇ ਟੀਡਰ ਨੂੰ ਨਾਲ ਲੈ ਕੇ ਆਇਆ ਸਿਆਣਾ ਹਿੱਸਾ ਹੈ ਸਾਡਾ volunteers ਦਾ ਉਹ ਦਿੱਤੇ ਤੇ ਇੱਥੇ ਵੀ ਜੇ ਤੁਹਾਨੂੰ ਆਪਦਾ ਕੋਈ ਸਾਥ ਤੋਂ ਰਿਹਾ ਜਾ ਰਿਹਾ ਤੁਸੀਂ ਰੋਕਣ ਉਹਨੂੰ ਵੀ ਕਾਕਾ ਨਿਰ ਕਰੀ ਦੰਗਾ ਜੀ ਇਹ ਵੀ ਬੇਨਤੀ ਹੈ ਤੁਹਾਨੂੰ ਸਾਰੇ ਸਾਡੇ ASD ਟੀਮ ਨੇ ਵਿਚਾਰੀਏ ਗੱਲ ਬਾਕੀ ਸਾਰੇ ਸਿਆਣੇ ਆਪੂ ਨੇ ਬੈਠੇ ਨੇ ਸਾਡੇ ਅਸੀਂ ਸੋਤੋ ਹਿਆਜ਼ ਕਰਾਂਗੇ ਆਪਾਂ ਦੋਨੇ ਮੋੜ ਤੇ ਪਹਿਲੇ ਮੋੜ ਤੇ ਜਾਵਾਂਗੇ ਇੱਥੋਂ ਜਿੱਥੇ ਪੱਤਰ ਦੇ ਕੇ ਆਪਾਂ ਬਾਅਦ ਨੂੰ ਜੇ ਸਭੂ ਮੋੜ ਤੇ ਇੱਕ ਪੱਤਰ ਦੇ ਕੇ ਆਵਾਂਗੇ ਕਿ ਅਸੀਂ ਤੁਹਾਡੇ ਕੋਲ ਉਹੀ ਹਕ ਕਰਾਂਗੇ ਕਿ ਸਾਡੀ ਆਪਣੀ ਕਿਸ਼ਤ ਸਾਹਿਬਲੇ ਨੂੰ ਪੂਰੇ ਰੂਪ ਤੇ ਲਾ ਦੋਗੇ ਕਿੱਥੇ ਆਪਣੇ ਜਾਣੇ ਕਿ ਜਦ ਨਾਲ ਤੁਸੀਂ ਮੂਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ ਮਗਰ ਤੁਸੀਂ ਤੋਂ ਲੈ ਬਾਕੀ ਜੇ ਕੋਈ ਹੋਰ ਸਾਥੀ ਨੇ ਕੋਈ ਗੱਲ ਕਹਿਣੀ ਹੈ ਮੈਂ ਦੱਸ ਦੂਗੀ ਭੈਣ ਸੀ ਦਾ ਇਮਤਿਹਾਨ ਹੈ ਬਸ ਸਹਿਮਤ ਹਾਂ ਰਾਜਿਆ ਸਰ ਨਾਲ ਇਹ ਕਹਿੰਦੇ ਸਾਡੀ ਸਹਿਨਸ਼ੀਲਤਾ ਦਾ ਇਮਤਿਹਾਨ ਹੈ ਬਾਕੀ ਭਰਾਓ ਮੀਡੀਆ ਜੇ ਕੋਈ ਪੁੱਛੂਗਾ ਤਾਂ ਤੁਹਾਡੇ ਕੋਲ ਇੱਕੋ ਹੀ ਗੱਲ ਹੈ ਕਿ ਸਾਡੇ ਆਪੂ ਮੋਗਾ ਮਹਾਪੰਚਾਇਤ ਦਾ ਪਤਾ ਇੱਕ ਤਾਂ ਬਤਾ ਦੇਣਾ ਇਹਨੇ ਸਾਰੀ ਗੱਲ ਉਹ ਕਹਿਣਗੇ ਬਾਕੀ ਤੁਸੀਂ ਬੈਠੋ